ਪੰਜਾਬ ਬੀਜੇਪੀ ਦੇ ਮਿਨਿਸਟਰਸ ਦੇ ਵਿੱਚ ਜਲਦ ਹੀ ਫੇਰਬਦਲ ਹੋ ਸਕਦਾ ਹੈ। ਸੂਤਰਾਂ ਦੇ ਮੁਤਾਬਿਕ ਚੁੰਨੀ ਲਾਲ ਭਗਤ ਉਹਨਾਂ ਨੂੰ ਲੇਬਰ ਅਤੇ ਫੋਰੈਸਟ ਮਿਨਿਸਟਰ ਨੇ ਅਤੇ ਅਨਿਲ ਜੋਸ਼ੀ ਜੋ ਕਿ ਸਥਾਨਕ ਸਰਕਾਰਾਂ ਬਾਰੇ ਮੰਤਰੀ ਨੇ, ਉਹਨਾਂ ਨੂੰ ਹਟਾ ਕੇ ਅਸ਼ਵਨੀ ਸ਼ਰਮਾ ਤੇ ਸੋਮ ਪ੍ਰਕਾਸ਼ ਨੂੰ ਮੰਤਰੀ ਬਣਾਇਆ ਜਾ ਸਕਦਾ ਹੈ। ਯਾਦਵਿੰਦਰ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਯਾਦਵਿੰਦਰ, ਕੀ ਇਸ ਖਬਰ ਦੀ ਪੁਸ਼ਟੀ ਹੋ ਚੁੱਕੀ ਹੈ?
ਪਿਛਲੇ ਦਿਨਾਂ 'ਚ ਬੀਜੇਪੀ ਦੀਆਂ ਮੀਟਿੰਗਸ ਹੋਈਆਂ ਨੇ ਦਿੱਲੀ ਦੇ ਅੰਦਰ ਜਾਂ ਚੰਡੀਗੜ੍ਹ ਦੇ ਅੰਦਰ, ਉਹਨਾਂ ਦੇ ਅੰਦਰ ਇਹ ਚਰਚਾ ਰਹੀ ਹੈ। ਸੋਰਸਸ ਦੇ ਹਵਾਲੇ ਨਾਲ ਸਾਨੂੰ ਪਤਾ ਲੱਗਿਆ ਕਿ ਕਿਉਂਕਿ ਜਿਹੜੇ ਚੁੰਨੀ ਲਾਲ ਭਗਤ ਨੇ ਕਾਫੀ ਬਜ਼ੁਰਗ ਨੇ, ਇਹ ਮੰਨਿਆ ਜਾ ਰਿਹਾ ਕਿ ਉਹਨਾਂ ਤੋਂ ਕੰਮਕਾਰ ਠੀਕ ਨਹੀਂ ਹੋ ਰਿਹਾ, ਉਹਨਾਂ ਨੂੰ ਸਾਈਡਲਾਈਨ ਕੀਤਾ ਜਾ ਸਕਦਾ, ਉਹਨਾਂ ਦੀ ਥਾਂ ਦੇ ਉੱਤੇ ਸੋਮ ਪ੍ਰਕਾਸ਼ ਆ ਸਕਦੇ ਨੇ। ਔਰ ਅਨਿਲ ਜੋਸ਼ੀ, ਕਿਉਂਕਿ ਜਿਹੜੀ ਪੂਰੀ ਜ਼ਿੰਮੇਵਾਰੀ ਅਨਿਲ ਜੋਸ਼ੀ ਨੇ, ਤੁਹਾਨੂੰ ਯਾਦ ਹੋ, ਰਿਜ਼ਾਈਨ ਵੀ ਕੀਤਾ ਸੀ ਅਰੁਣ ਜੇਟਲੀ ਦੀ ਹਾਰ ਤੋਂ ਬਾਅਦ। ਇਸ ਕਰਕੇ ਜਿਹੜੇ ਅਰੁਣ ਜੇਟਲੀ ਦੀ ਹਾਰ ਦਾ ਠੀਕਰਾ ਗਾ ਉਹ ਕਿਉਂਕਿ ਉਹਨਾਂ ਦੇ ਸਿਰ ਫੁੱਟਦਾ ਗਾ, ਇਸ ਕਰਕੇ ਉਹਨਾਂ ਦੀ ਥਾਂ ਦੇ ਉੱਤੇ ਜਿਹੜਾ ਅਸ਼ਵਨੀ ਸ਼ਰਮਾ ਸਾਹਿਬ ਬੀਜੇਪੀ ਦੇ ਸਾਬਕਾ ਪ੍ਰਧਾਨ ਨੇ, ਆਰਐਸਐਸ ਦੇ ਬਹੁਤ ਕਲੋਜ਼ ਰਹੇ ਨੇ, ਆਰਐਸਐਸ ਕੰਮ ਕਰਦੇ ਰਹੇ ਨੇ, ਕਿਉਂਕਿ ਆਰਐਸਐਸ ਦਾ ਦੌਰ ਆ, ਮੋਦੀ ਵੀ ਆਰਐਸਐਸ ਚੋਂ ਨਿਕਲੇ ਹੋਏ ਪ੍ਰਧਾਨ ਮੰਤਰੀ ਨੇ, ਇਸ ਕਰਕੇ ਅਸ਼ਵਨੀ ਸ਼ਰਮਾ ਨੂੰ ਵੀ ਅੱਗੇ ਲਿਆਂਦਾ ਜਾ ਸਕਦਾਗਾ। ਚਰਚਾਵਾਂ ਦੇ ਦੌਰ ਹੋਰ ਵੀ ਗਰਮ ਨੇ, ਮਨੋਰੰਜਨ ਕਾਲੀਆ ਬਾਰੇ ਵੀ ਚਰਚਾ ਚੱਲ ਰਹੀ ਹੈ, ਪਰ ਇਹ ਦੋ ਨਾਮਾਂ ਦੀਆਂ ਚਰਚਾਵਾਂ ਜ਼ਿਆਦਾ ਨੇ। ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਚੁੰਨੀ ਲਾਲ ਭਗਤ ਨੇ, ਇੱਕੋ ਇੱਕ ਜਿਹੜੇ ਮੰਤਰੀ ਨੇ ਬੀਜੇਪੀ ਦੇ ਜਿਹੜੇ ਐਸਸੀ ਨੇ, ਜਿਹੜੇ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਕਿਉਂਕਿ ਦੁਆਬਾ ਖੇਤਰ ਦੇ ਅੰਦਰੋਂ ਆਉਂਦੇ ਨੇ, ਉਹ ਦੁਆਬਾ ਦੇ ਅੰਦਰ ਸਭ ਤੋਂ ਜ਼ਿਆਦਾ ਦਲਿਤਾਂ ਦੀ ਆਬਾਦੀ ਹੈ। ਇਸ ਕਰਕੇ ਜਿਹੜੇ ਉਹਨਾਂ ਦੀ ਰਿਪਲੇਸਮੈਂਟ ਹੈਗੀ ਉਹ ਜਿਹੜੇ ਸਾਬਕਾ ਆਈਏਐਸ ਰਹੇ ਨੇ, ਸੋਮ ਪ੍ਰਕਾਸ਼ ਆਈਏਐਸ ਰਹੇ ਨੇ ਪੰਜਾਬ ਦੇ, ਬੀਜੇਪੀ ਸ਼ਾਮਲ ਹੋਏ ਸੀ ਜਦੋਂ ਖਤਮ ਹੋ ਗਿਆ ਉਹਨਾਂ ਦਾ ਕਾਰਜਕਾਲ ਖਤਮ ਹੋ ਗਿਆ ਸੀ, ਇਸ ਕਰਕੇ ਸੋਮ ਪ੍ਰਕਾਸ਼ ਦੀਆਂ ਚਰਚਾਵਾਂ ਨੇ। ਅੱਜ ਕੱਲ੍ਹ CPS ਨੇ, ਉਹ ਚੀਫ ਪਾਰਲੀਮਾਨੀ ਸੈਕਟਰੀ ਨੇ ਸੋਮ ਪ੍ਰਕਾਸ਼, ਉਹਨਾਂ ਨੂੰ ਵੀ ਅੱਗੇ ਲਿਆਂਦਾ ਜਾ ਸਕਦਾ, ਕਿਉਂਕਿ ਦਲਿਤ ਵੋਟ ਬੈਂਕ ਬੜਾ ਇੰਪੋਰਟੈਂਟ ਆ ਦੁਆਬੇ ਦੇ ਅੰਦਰ। ਦੁਆਬਾ ਦੇ ਅੰਦਰ ਸਭ ਤੋਂ ਜ਼ਿਆਦਾ ਵੋਟ ਬੈਂਕ ਦਲਿਤਾਂ ਦਾ, ਇਸ ਕਰਕੇ ਉਸ ਵੋਟ ਬੈਂਕ ਨੂੰ ਕਿਵੇਂ ਨਾਲ ਰੱਖਣਾਗਾ, ਇਹ ਬੀਜੇਪੀ ਦੀ ਰਣਨੀਤੀ ਹੋਵੇਗੀ।
ਯਾਦਵਿੰਦਰ, ਖਬਰਾਂ ਇਹ ਵੀ ਆ ਰਹੀਆਂ ਨੇ ਕਿ ਹੋਰ ਵੀ ਜ਼ਿਆਦਾ ਰੀਸ਼ਫਲਿੰਗ ਹੋ ਸਕਦੀ ਹੈ।
ਬਿਲਕੁਲ, ਕਿਉਂਕਿ ਜਿਹੜੀਆਂ ਚਰਚਾਵਾਂ ਇਸ ਤਰ੍ਹਾਂ ਦੀਆਂ ਸਾਡੇ ਕੋਲ ਪਹੁੰਚਦੀਆਂ ਨੇ ਜਾਂ ਜਿਨ੍ਹਾਂ ਲੋਕਾਂ ਨਾਲ ਸਾਡੀ ਗੱਲਬਾਤ ਹੁੰਦੀ ਹੈ, ਅੱਜ ਹੀ ਬੀਜੇਪੀ ਦੇ ਕਿਸੇ ਸੀਨੀਅਰ ਲੀਡਰ ਨਾਲ ਮੇਰੀ ਮੁਲਾਕਾਤ ਹੋਈ ਸੀ, ਉਸ ਦੌਰਾਨ ਹੀ ਉਹਨਾਂ ਨਾਲ ਗੱਲਾਂ ਬਾਤਾਂ 'ਚੋਂ ਪਤਾ ਲੱਗਿਆ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਸਕਦੀਆਂ ਨੇ। ਇੱਕ ਦੋ ਲੋਕਾਂ ਨਾਲ ਪਿਛਲੇ ਦਿਨਾਂ 'ਚ ਗੱਲਬਾਤ ਹੋਈ ਸੀ, ਤਾਂ ਇਹ ਮੰਨਿਆ ਜਾ ਰਿਹਾ ਕਿ ਹੋਰ ਵੀ, ਕਿਉਂਕਿ ਆਪਣੇ ਲੈਵਲ ਦੇ ਉੱਤੇ ਜਿਨ੍ਹਾਂ ਨਾਲ ਸਾਡੀ ਗੱਲ ਹੋਈ ਆ ਉਹ ਇਹ ਮੰਨ ਰਹੇ ਨੇ ਕਿ ਆ, ਪਰ ਉਹ ਇਹ ਨਾਲ ਇਹ ਵੀ ਮੰਨ ਰਹੇ ਨੇ ਕਿ ਕੋਈ ਵੀ ਚੇਂਜ ਹੋ ਸਕਦੀ ਹੈ, ਕਿਉਂਕਿ ਇਹ ਚੇਂਜਸ ਸੈਂਟਰ ਵੱਲੋਂ ਹੁੰਦੀਆਂ ਨੇ। ਇਹ ਚੇਂਜ ਦੇ ਉੱਤੇ ਜਿਹੜੀ ਮੋਹਰ ਆ ਉਹ ਦਿੱਲੀਓਂ ਲੱਗਦੀ ਹੈ, ਜਿਹੜੀ ਦਿੱਲੀ ਪਾਰਲੀਮੈਂਟਰੀ ਬੋਰਡ ਆ, ਜਿਹੜਾ ਦਿੱਲੀ ਦੀ ਮੇਨ ਕਮੇਟੀਆਂ ਨੇ ਬੀਜੇਪੀ ਦੀਆਂ, ਉਹ ਇਹਨਾਂ ਦੇ ਉੱਤੇ ਮੋਹਰ ਲਾਉਂਦੀਆਂ ਨੇ। ਤਾਂ ਦਿੱਲੀ ਦੇ ਅੰਦਰੋਂ ਕੋਈ ਹੋਰ ਵੀ ਹਿਲਜੁਲ ਹੋ ਸਕਦੀ ਹੈ, ਜਿਹਦੇ ਕਰਕੇ ਕੋਈ ਹੋਰ ਰੀਸ਼ਫਲਿੰਗ ਹੋਣ ਦੀ ਵੀ ਸੰਭਾਵਨਾ।
ਯਾਦਵਿੰਦਰ, ਜੇ ਇਸ ਚੀਜ਼ ਨੂੰ ਸਿਆਸੀ ਤੌਰ ਤੇ ਵੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਅਕਾਲੀ ਬੀਜੇਪੀ ਦੇ ਗੱਠਜੋੜ ਤੇ ਕੋਈ ਅਸਰ ਪੈ ਸਕਦਾ ਹੈ?
ਨਹੀਂ, ਇਸ ਨਾਲ ਗੱਠਜੋੜ ਤੇ ਤਾਂ ਕੋਈ ਫਰਕ ਨਹੀਂ ਪਵੇਗਾ, ਕਿਉਂਕਿ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਅਕਾਲੀ ਦਲ ਨੇ ਪਹਿਲਾਂ ਆਪਣੇ ਮੰਤਰੀ ਬਦਲੇ। ਅਕਾਲੀ ਦਲ ਨੇ ਲਗਭਗ ਸਾਰੇ ਰੀਸ਼ਫਲ ਕੀਤੇ ਔਰ ਚੇਂਜਸ ਵੀ ਕੀਤੀਆਂ, ਨਵੇਂ ਦਲਜੀਤ ਚੀਮਾ ਵਰਗੇ ਨਵੇਂ ਫੇਸ ਨੂੰ ਵੀ ਅੱਗੇ ਲੈ ਕੇ ਆਂਦਾ। ਤਾਂ ਵਿਦਇਨ ਪਾਰਟੀ ਕੋਈ ਗੱਠਜੋੜ ਦੇ ਅੰਦਰ ਇਹ ਹੁੰਦਾ ਕਿ ਪਾਰਟੀਆਂ ਆਪਦੇ ਡਿਸੀਜਨ ਲੈਂਦੀਆਂ ਨੇ, ਅਕਾਲੀ ਦਲ ਆਪਣੇ ਡਿਸੀਜਨ ਲੈਂਦਾ, ਬੀਜੇਪੀ ਆਪਣੇ ਡਿਸੀਜਨ ਲੈਂਦੀ ਹੈ, ਤਾਂ ਡਿਸੀਜਨਾਂ ਦੇ ਅੰਦਰ ਕੋਈ ਇੰਟਰਫੇਰੈਂਸ ਨਹੀਂ ਹੁੰਦੀ। ਇਸ ਕਰਕੇ ਇਹ ਸਮੱਸਿਆ ਕੋਈ ਗੱਠਜੋੜ ਦੇ ਲੈਵਲ ਤੇ ਨਹੀਂ ਆਏਗੀ ਜਾਂ ਬੀਜੇਪੀ ਅਕਾਲੀ ਦਲ ਦੇ ਅੰਦਰ ਕੋਈ ਇਸ ਤਰ੍ਹਾਂ ਦੀ ਨਹੀਂ ਆਏਗੀ। ਹਾਂ, ਕੋਈ ਛੋਟੀਆਂ-ਮੋਟੀਆਂ ਜਿਹੜੇ ਮੰਤਰਾਲੇ ਜਦੋਂ ਬਦਲਦੇ ਨੇ, ਚੇਂਜ ਹੁੰਦੀਆਂ, ਜਿਹੜੀਆਂ ਛੋਟੀਆਂ-ਮੋਟੀਆਂ ਹੁੰਦੀਆਂ ਨੇ, ਉਹਨਾਂ ਤੇ ਜ਼ਰੂਰ ਕੋਈ ਕੰਟਰਾਡਿਕਸ਼ਨ ਆਉਂਦੀਆਂ ਹੁੰਦੀਆਂ ਨੇ, ਪਰ ਵੱਡੇ ਪੱਧਰ ਤੇ ਕੋਈ ਇਸ ਤਰ੍ਹਾਂ ਦਾ ਮਾਮਲਾ ਨਹੀਂ।
ਇਸ ਜਾਣਕਾਰੀ ਲਈ ਬਹੁਤ ਬਹੁਤ ਸ਼ੁਕਰੀਆ ਯਾਦਵਿੰਦਰ। ਸੋ ਅਸ਼ਵਨੀ ਤੇ ਸੋਮ ਪ੍ਰਕਾਸ਼ ਦੇ ਨਾਮ ਤੇ ਚਰਚਾ ਕੀਤੀ ਜਾ ਸਕਦੀ ਹੈ ਤੇ ਪੰਜਾਬ ਦੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਤੇ ਫੋਰੈਸਟ ਮਿਨਿਸਟਰ ਨੂੰ ਹਟਾਇਆ ਜਾ ਸਕਦਾ, ਯਾਨੀ ਕਿ ਅਨਿਲ ਜੋਸ਼ੀ ਤੇ ਚੁੰਨੀ ਲਾਲ, ਭਗਤ ਚੁੰਨੀ ਲਾਲ ਨੂੰ ਹਟਾਇਆ ਜਾ ਸਕਦਾ ਤੇ ਹੋਰ ਵੀ ਕਈ ਮੰਤਰਾਲਿਆਂ ਦੀ ਰੀਸ਼ਫਲਿੰਗ ਹੋ ਸਕਦੀ ਹੈ।